ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਜੀ ਪਹੁੰਚੇ ਆ, ਇਹਨਾਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਨਾਲ ਸਾਡੇ ਜੀਵਨ ਦਾਸ ਜੀ ਕੌਂਸਲਰ ਸਾਹਿਬ ਪਹੁੰਚੇ ਆ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ। ਸਾਡੇ ਮਨਵੀਰ ਜੀ ਪਹੁੰਚੇ ਆ, ਇਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੈਂ ਪਿੱਛੇ ਵੀ ਜਿੰਨੇ ਸਾਡੇ ਵੀਰ ਖੜੇ ਆ, ਉਹਨਾਂ ਨੂੰ ਬੇਨਤੀ ਆ ਵੀ ਕੁਰਸੀਆਂ ਤੇ ਆ ਕੇ ਬੈਠੋ। ਸਾਡੇ ਲੀਡਰ ਸਾਹਿਬਾਨ ਆ ਕੇ ਵਿੱਚ ਬੈਠੇ ਆ। ਅਸੀਂ ਸਾਰਿਆਂ ਨੇ ਅੱਜ ਤੁਹਾਡੇ
ਆਪਣੇ ਮੁਲਕ ਦਾ ਤਾਜ ਆ, ਕਿਹਦੇ ਸਿਰ ਤੇ ਰੱਖਣਾ ਹੈ?
ਬਹਿਣ ਨਾਲ ਵਿਚਾਰ ਵਟਾਂਦਰਾ ਕਰਕੇ ਔਰ ਸਹੀ ਬੰਦੇ ਨੂੰ ਚੁਣਨਾ ਹੈ। ਚਰਨਜੀਤ ਸਿੰਘ ਜੀ ਚੰਨੀ। ਉਹਦੇ ਕੋਲ ਇੱਕ ਬੰਦਾ ਆ ਕੇ ਪੁੱਛਦਾ, ਹਾਂ ਬਈ, ਦੇਖ ਰਹੇ ਆ ਕਿ ਚੰਨੀ ਸਾਹਿਬ ਆਪਣੇ ਸਟੈਂਡ ਤੇ ਖੜੇ ਆ। ਸੋ ਇਹ ਅੱਜ ਦੀ ਰਾਜਨੀਤੀ ਦੇ
ਉਹ ਟਿਕਟ ਸਮੇਤ, ਉਹਨਾਂ ਟਿਕਟ ਵੀ ਦੇ ਦਿੱਤੀ, ਉਹ ਟਿਕਟ ਲੈ ਕੇ ਬੀਜੇਪੀ 'ਚ ਵੀ ਸ਼ਾਮਲ ਹੋ ਗਏ। ਇਸੇ ਤਰ੍ਹਾਂ ਦੂਸਰਾ ਉਮੀਦਵਾਰ ਜਿਹੜਾ ਕਿ ਅਕਾਲੀ ਦਲ ਤੋਂ ਆ, ਪਵਨ ਟੀਨੂ ਜੀ, ਉਹ ਵੀ ਪਹਿਲਾਂ ਬੀਐਸਪੀ, ਫਿਰ ਅਕਾਲੀ ਦਲ, ਫਿਰ ਤੀਸਰੀ ਪਾਰਟੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ। ਇਸੇ ਤਰ੍ਹਾਂ ਇਹ ਸਾਰੇ ਉਮੀਦਵਾਰ ਆਪਣਾ ਸੂਤ ਦੇਖਦੇ ਆ ਵੀ ਅਸੀਂ ਕਿੱਦਾਂ ਜਨਤਾ ਨੂੰ ਗੁੰਮਰਾਹ ਕਰ ਸਕਦੇ ਹਾਂ।
ਚੰਨੀ, ਉਹਨਾਂ ਦੇ ਹੋਣਹਾਰ ਸੁਪੁੱਤਰ ਨਵੀ ਜੀ, ਜ਼ੋਰਦਾਰ ਤਾੜੀ ਮਾਰ ਕੇ, ਜਿਹਨੇ 1992 ਦੇ ਵਿੱਚ ਮੈਨੂੰ ਤੋਰਿਆ ਸੀ ਸਰਦਾਰ ਮਨੋਹਰ ਸਿੰਘ ਦੇ ਵੇਲੇ, ਤੇ ਅੱਜ ਤੱਕ ਦਾਸ ਦੇ ਉੱਤੇ ਆਸ਼ੀਰਵਾਦ ਹੈ। ਸਤਿਕਾਰਯੋਗ ਹਰਜੀਵਨ ਜੈਨ ਜੀ, ਸਤਿਕਾਰਯੋਗ ਮੇਰੇ ਚਾਚਾ ਜੀ ਕੁਲਵੀਰ ਸਿੰਘ, ਮੈਂ ਜਿਹੜਾ 1000 ਰੁਪਏ ਮਹੀਨੇ ਦਾ ਲਾਰਾ ਲਾਇਆ, ਕਿੱਥੇ ਆ? ਕੋਈ ਇੱਕ ਇੱਟ ਵੀ ਲਾਈ? ਸਾਡੀ ਮਾਂ ਕਹਿੰਦੀ ਹੁੰਦੀ ਸੀ, ਆ ਬੀਬੀਆਂ ਬੈਠੀਆਂ ਮੇਰੀਆਂ ਮਾਵਾਂ, ਕਹਿਣਾ ਝਾੜੂ ਖੜਾ ਨਹੀਂ ਕਰੀਦਾ, ਲੜਾਈ ਦਾ ਘਰ ਹੁੰਦਾ। ਆਪਾਂ ਪੰਜਾਬ 'ਚ 92 ਕੈਂਡੀਡੇਟ ਜਿਤਾ ਕੇ ਝਾੜੂ ਖੜਾ ਕਰਤਾ, ਸਾਰੇ ਪੰਜਾਬ 'ਤੇ ਜੁੱਤੀ ਖੜਕਣ ਡਈ ਆ। ਤੇ ਹੁਣ ਇਹ ਝਾੜੂ ਦਾ ਸਫਾਇਆ ਕਰੋ। ਆਪਾਂ ਕਰਮਾਂ ਵਾਲੇ ਆ ਕਿ ਆਪਾਂ ਨੂੰ ਚਰਨਜੀਤ ਸਿੰਘ ਚੰਨੀ ਵਰਗਾ ਬੇਦਾਗ ਆਗੂ ਮਿਲਿਆ। ਮਹਿੰਗਾਈ ਦਾ ਹਾਲ ਦੇਖ ਲਓ। ਚੰਨੀ ਸਾਹਿਬ ਜਦੋਂ 3 ਮਹੀਨੇ ਦਾ ਕੰਮਕਾਰ ਮਿਲਿਆ ਸੀ, ਸਿਰਫ 3 ਮਹੀਨੇ ਬਤੌਰ ਮੁੱਖ ਮੰਤਰੀ, ਤੇ ਘਰ ਘਰ ਆਵਾਜ਼ ਹੋ ਗਈ ਸੀ, ਘਰ ਘਰ ਚੱਲੇ ਗੱਲ, ਚੰਨੀ ਕਰਦਾ ਮਸਲੇ ਹੱਲ।
ਕਿਸਾਨ ਲੈ ਲਓ, ਚਾਹੇ ਮਜ਼ਦੂਰ ਲੈ ਲਓ, ਚਾਹੇ ਸਾਡੇ ਆਮ ਲੋਕ ਲੈ ਲਓ, ਕਿਸੇ ਨੇ ਉਹਨੇ ਸਾਰ ਨਹੀਂ ਪੁੱਛੀ, ਕਿਸੇ ਨੇ ਉਹਨੇ ਮਨ ਕੀ ਬਾਤ ਨਹੀਂ ਪੁੱਛੀ, ਬਸ ਆਪਣੇ ਮਨ ਕੀ ਬਾਤ ਸੁਣਾਈ ਹੈ ਸਰ। ਇਹ 10 ਸਾਲ ਪਹਿਲਾਂ ਜਦੋਂ ਸਾਡੇ ਵਿੱਚ ਵੋਟਾਂ ਲੈਣ ਲਈ ਆਏ ਸੀ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਹਟਾਣੀ ਸੀ, ਤਦੋਂ ਕਹਿੰਦੇ ਸੀ ਕਿ ਸਾਨੂੰ ਸਮਾਂ ਦਿਓ, ਅਸੀਂ ਅੱਛੇ ਦਿਨ ਲੈ ਕੇ ਆਵਾਂਗੇ। ਤਦ ਕਹਿੰਦੇ ਸੀ ਮਹਿੰਗਾਈ ਬਹੁਤ ਹੈ, 400 ਰੁਪਏ ਦਾ ਸਿਲੰਡਰ ਹੈ, ਸਾਨੂੰ ਸਮਾਂ ਦਿਓ, ਅਸੀਂ ਅੱਛੇ ਦਿਨ ਲੈ ਕੇ ਆਵਾਂਗੇ। ਤਦ ਕਹਿੰਦੇ ਸੀ 55 ਰੁਪਏ ਦਾ ਪੈਟਰੋਲ ਹੈ, ਸਾਨੂੰ ਸਮਾਂ ਦਿਓ, ਅਸੀਂ ਅੱਛੇ ਦਿਨ ਲੈ ਕੇ ਆਵਾਂਗੇ। ਤਦ ਕਹਿੰਦੇ ਸੀ ਵੀ ਬਾਹਰਲੇ ਦੇਸ਼ਾਂ 'ਚ ਕਾਲਾ ਧਨ ਬਹੁਤ ਪਿਆ, ਸਾਨੂੰ ਸਮਾਂ ਦਿਓ, ਅਸੀਂ ਭਾਰਤ ਵਿੱਚ ਲੈ ਕੇ ਆਵਾਂਗੇ, 15-15 ਲੱਖ ਰੁਪਏ ਤੁਹਾਡੇ ਖਾਤਿਆਂ 'ਚ ਪਾਵਾਂਗੇ। ਤਦ ਕਹਿੰਦੇ ਸੀ 2 ਕਰੋੜ ਨੌਕਰੀ ਹਰ ਸਾਲ ਨੌਜਵਾਨਾਂ ਨੂੰ ਦਵਾਂਗੇ, ਅੱਛੇ ਦਿਨ ਆਣਗੇ। ਅੱਜ ਅੱਛੇ ਦਿਨਾਂ ਦੀ ਆਪਾਂ ਗੱਲ ਕਰ ਲੈਂਦੇ ਹਾਂ, ਅੱਛੇ ਦਿਨ ਆਪਾਂ ਜੀ ਰਹੇ ਹਾਂ। ਜਿਹੜੇ ਮਾੜੇ ਸਮੇਂ ਨੂੰ ਇਹ ਕਹਿੰਦੇ ਸੀ 400 ਰੁਪਏ ਦਾ ਸਿਲੰਡਰ ਮਹਿੰਗਾ ਹੈ, ਅੱਜ ਅੱਛੇ ਦਿਨਾਂ 'ਚ 1100 ਰੁਪਏ ਦਾ ਹੋਇਆ ਹੋਇਆ। ਜਿਹੜੇ ਮਾੜੇ ਦਿਨਾਂ 'ਚ ਕਹਿੰਦੇ ਸੀ 55 ਰੁਪਏ ਦਾ ਪੈਟਰੋਲ ਮਹਿੰਗਾ ਹੈ, ਅੱਜ ਅੱਛੇ ਦਿਨਾਂ 'ਚ ਉਹ 95 ਰੁਪਏ ਦਾ ਹੋਇਆ ਹੋਇਆ। 15-15 ਲੱਖ ਛੱਡੋ, 15 ਰੁਪਏ ਨਹੀਂ ਕਿਸੇ ਦੇ ਖਾਤੇ 'ਚ ਪਾਏ। 2 ਕਰੋੜ ਨੌਕਰੀ ਹਰ ਸਾਲ ਕਹਿੰਦੇ ਸੀ, 10 ਸਾਲ ਹੋ ਗਏ, 20 ਕਰੋੜ ਨੌਕਰੀ ਹੋ ਗਈ। ਕਿਸੇ ਇੱਕ ਨੂੰ ਵੀ ਜੇ ਨੌਕਰੀ ਮਿਲੀ ਹੋਵੇ ਸੈਂਟਰ ਦੀ ਜਾਂ ਸਰਕਾਰੀ, ਮੈਨੂੰ ਹੱਥ ਖੜਾ ਕਰਕੇ ਦੱਸ। ਕਿਸੇ ਨੂੰ ਨੌਕਰੀ ਨਹੀਂ ਮਿਲੀ। ਅੱਜ ਸਾਡੇ ਸਾਰੇ ਨੌਜਵਾਨ ਵਿਹਲੇ ਬੈਠੇ। ਤੇ ਜਿਹੜੀਆਂ ਨੌਕਰੀਆਂ ਪੱਕੀਆਂ ਸੀ, ਅੱਗੇ ਪੰਜਾਬ ਦੇ ਮੁੰਡੇ ਮਿਹਨਤ ਕਰਕੇ, ਕਸਰਤ ਕਰਕੇ ਫੌਜ ਦੀ ਨੌਕਰੀ 'ਚ ਚਲੇ ਜਾਂਦੇ ਸੀ ਵੀ ਪੱਕੀ ਹੈ, ਬਾਅਦ 'ਚ ਪੈਨਸ਼ਨ ਵੀ ਮਿਲੂਗੀ। ਜੇ ਦੇਸ਼ ਦੇ ਲਈ ਮੁੰਡਾ ਸ਼ਹੀਦ ਵੀ ਹੋ ਗਿਆ।
ਹਾਂਜੀ।
ਅੱਜ ਅਸੀਂ ਵਾਰਡ ਨੰਬਰ 4 ਦੇ ਵਿੱਚ ਰਾਮਗੜ੍ਹੀਆ ਮਹੱਲੇ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਬੜੇ ਲੈਵਲ ਦੀ ਮੀਟਿੰਗ ਕੀਤੀ ਹੈ। ਇਹ ਮੀਟਿੰਗਾਂ ਇੰਨੀਆਂ ਸ਼ਾਨਦਾਰ ਤਾਂ ਬਣਦੀਆਂ ਕਿ ਲੋਕ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਬਹੁਤ ਪਿਆਰ ਕਰ ਰਹੇ ਹੈ ਐਜ਼ ਅ ਉਮੀਦਵਾਰ। ਉਹ ਚਾਹੁੰਦੇ ਆ ਕਿ ਇੱਥੋਂ ਉਹ ਨੁਮਾਇੰਦਗੀ ਕਰਨ, ਸਾਡੇ ਡਿਵੈਲਪਮੈਂਟ ਦੀ ਗੱਲ ਕਰਨ। ਜਿਵੇਂ ਉਹਨਾਂ ਨੇ 3 ਮਹੀਨਿਆਂ ਦੇ ਵਿੱਚ ਕੰਮ ਕੀਤਾ, ਉਹ ਚਾਹੁੰਦੇ ਆ ਵੀ ਉਹ ਸਾਡੇ ਇੱਥੇ ਆ ਕੇ 5 ਸਾਲ ਕੰਮ ਕਰਨ ਤੇ ਜਿਹੜੇ ਸਾਡੇ ਕੰਮ ਅਧੂਰੇ ਆ ਉਹਨਾਂ ਨੂੰ ਪੂਰਾ ਕਰਨ। ਤੇ ਜਿਹੜੀ ਅੱਜ ਬੀਜੇਪੀ ਦੀ ਸਰਕਾਰ, ਜਿਸ ਤੋਂ ਹਰ ਵਰਗ ਤੰਗ ਹੈ, ਕਿਉਂਕਿ ਇੱਥੇ ਸਭ ਨੂੰ ਪਤਾ ਹੈ ਵੀ ਅਸੀਂ ਉਹਨੂੰ ਉਤਾਰਨਾ ਚਾਹੁੰਦੇ ਹਾਂ ਤੇ ਲੋਕ ਚਾਹੁੰਦੇ ਆ ਵੀ ਅਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਵਰਗਾ ਨੁਮਾਇੰਦਾ ਦਈਏ, ਜਿਹਨੇ ਅੱਜ ਤੱਕ ਬੀਜੇਪੀ ਨੂੰ ਅੱਖਾਂ ਦਿਖਾਈਆਂ, ਉਹਨਾਂ ਨੂੰ ਨਕਾਰਿਆ। ਜਿਹਦੇ ਲੱਤਾਂ 'ਚ ਜਾਨ ਹੈ, ਉਹ ਹੈ ਸਰਦਾਰ ਚਰਨਜੀਤ ਸਿੰਘ ਚੰਨੀ। ਸੋ ਉਹਨਾਂ ਦੀ ਮਦਦ ਲਈ ਅੱਜ ਸਾਰੇ ਲੋਕ ਉਮੜ ਕੇ ਆ ਰਹੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੰਨਾ ਪਿਆਰ ਦੇਣ ਲਈ ਲੋਕਾਂ ਦਾ, ਤੇ ਆਸ ਕਰਦਾ ਵੀ ਤੁਸੀਂ ਸਾਨੂੰ ਇਕੱਠੇ ਹੋ ਕੇ ਡਟ ਕੇ ਵੋਟਾਂ ਪਾ ਕੇ ਇੱਕ ਵੱਡੀ ਜਿੱਤ ਦਿਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਪ੍ਰਧਾਨ ਜੀ।
ਅੱਜ ਮੈਂ ਸਮੂਹ ਰਾਮਗੜ੍ਹੀਆ ਮੁਹੱਲਾ ਨਿਵਾਸੀ, ਦਿਲਬਾਗ ਕਲੋਨੀ ਵਾਸੀਆਂ ਦਾ ਧੰਨਵਾਦੀ ਹਾਂ ਕਿ ਬਹੁਤ ਹੀ ਛੋਟੇ ਸੁਨੇਹੇ ਤੇ 12-1 ਵਜੇ ਸੁਨੇਹਾ ਮਿਲਿਆ, ਫੇਰ ਵੀ 3-4 ਘੰਟੇ ਦੇ ਵਿੱਚ ਹੀ ਬਹੁਤ ਹੀ ਵਧੀਆ ਜਿਹੜਾ ਤੁਸੀਂ ਇਕੱਠ ਕਰਕੇ ਮੇਰਾ ਮਾਣ ਵਧਾਇਆ। ਮੈਂ ਤੁਹਾਡੇ ਚਰਨਾਂ ਦਾ ਦਾਸ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ। ਔਰ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਲੋਕ ਸਭਾ ਦੀ ਚੋਣ ਹੈ, ਕੋਈ ਛੋਟੀ ਚੋਣ ਨਹੀਂ। ਹਿੰਦੁਸਤਾਨ ਲੋਕਤੰਤਰ ਦਾ ਸਭ ਤੋਂ ਵੱਡਾ ਮੰਦਰ ਡਾਕਟਰ ਅੰਬੇਦਕਰ ਜੀ ਨੇ ਆਪਾਂ ਨੂੰ ਇਹ ਹੱਕ ਦਿੱਤਾ ਔਰ ਆਪਾਂ ਉਹਦੇ ਵਿੱਚ ਉਮੀਦਵਾਰ ਚੁਣਨਾ। ਮੇਰਾ ਖਿਆਲ ਆ ਕਿ ਜਿਤਨੀਆਂ ਵੀ ਪਾਰਟੀਆਂ ਖੜੀਆਂ, ਉਹਨਾਂ ਚੋਂ ਧਰਮ ਨਿਰਪੱਖ ਪਾਰਟੀ ਹੈ ਕਾਂਗਰਸ। ਔਰ ਚਿੱਟੀ ਚਾਦਰ ਭਾਈ ਕਨ੍ਹਈਆ ਜੀ ਵਾਂਗ ਸੇਵਾ ਕਰਨ ਵਾਲੇ ਚਰਨਜੀਤ ਸਿੰਘ ਚੰਨੀ ਉਮੀਦਵਾਰ, ਇਸ ਗੱਲ ਦੀ ਵਧਾਈ ਸਾਧ ਸੰਗਤ ਨੂੰ ਵੀ ਹੈ ਤੇ ਹਾਈ ਕਮਾਂਡ ਨੂੰ ਵੀ ਹੈ। ਔਰ ਅੱਜ ਦੇ ਛੋਟੇ ਜਿਹੇ ਸੁਨੇਹੇ ਤੇ ਇਕੱਠ ਨੇ ਸਾਬਤ ਕਰਤਾ ਕਿ ਸਮੁੱਚੇ ਗੁਰਾਇਆਂ ਚੋਂ ਬਹੁਤ ਵੱਡੀ ਲੀਡ ਜਿਹੜੀ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਮਿਲੇਗੀ ਔਰ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਨਾਲ ਅਸੀਂ ਇਹ ਸੀਟ ਉਹਨਾਂ ਨੂੰ ਜਿਤਾ ਕੇ ਭੇਜਾਂਗੇ। ਜਿਤਨੀ ਵੀ ਸਾਧ ਸੰਗਤ ਇੱਥੇ ਅੱਜ ਪਹੁੰਚੀ ਛੋਟੇ ਜਿਹੇ ਸੁਨੇਹੇ ਤੇ, ਉਹਨਾਂ ਨੂੰ ਤਹਿ ਦਿਲੋਂ ਮੈਂ ਧੰਨਵਾਦ ਉਹਨਾਂ ਦਾ ਕਰਦਾ ਔਰ ਇਸੇ ਤਰ੍ਹਾਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਦਾਸ ਉਹਨਾਂ ਦਾ ਬੱਚਾ ਆ, ਉਹਨਾਂ ਦਾ ਬੇਟਾ ਆ, ਇਹਦਾ ਸਹਿਯੋਗ ਇਸੇ ਤਰ੍ਹਾਂ ਰੱਖਣਾ ਔਰ ਆਪਾਂ ਗੱਜ ਵੱਜ ਕੇ ਪਹਿਲੀ ਤਰੀਕ ਨੂੰ ਪੰਜੇ ਦਾ ਬਟਨ ਦਬਾਉਣਾ ਤੇ ਕਾਂਗਰਸ ਨੂੰ ਵੱਡੀ ਲੀਡ ਤੇ ਇਸ ਹਲਕੇ ਚੋਂ ਜਿਤਾਉਣਾ। ਧੰਨਵਾਦ, ਜੈ ਹਿੰਦ।